ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦਾ ਆਪਣਾ ਵਲੌਗ ਆਪਾਂ ਸਟਾਰਟ ਕਰਦੇ ਆਂ ਤੇ ਟਾਈਮ ਹੋ ਚੱਲਿਆ ਅੱਠ ਵਜਣ ਚ ਪੰਜ ਮਿੰਟ ਰਹਿ ਗਏ। ਤੇ ਹੁਣ ਫਿਰ ਆਪਾਂ ਮਿੱਤਰੋ ਨਹਾਉਣ ਚੱਲੇ ਆਂ, ਹੁੰਨੇ ਆ ਤਿਆਰ ਵਿਆਰ, ਤੇ ਉਸ ਤੋਂ ਬਾਅਦ ਫਿਰ ਚੱਲਾਂਗੇ ਡਿਊਟੀ ਤੇ। ਤੇ ਪ੍ਰਮਾਤਮਾ ਮੂਹਰੇ ਇਹੀ ਕਾਮਨਾ ਵੀ ਸਾਰਿਆਂ ਦਾ ਭਲਾ ਹੋਵੇ ਤੇ ਸਾਰਿਆਂ ਦਾ ਦਿਨ ਵਧੀਆ ਨਿਕਲੇ। ਤਾਂ ਠੀਕ ਆ ਫਿਰ ਮਿੱਤਰੋ, ਮਿਲਦੇ ਆਂ ਡਿਊਟੀ ਤੇ। ਤਾਂ ਲਓ ਵੀ ਮਿੱਤਰੋ, ਆਪਾਂ ਨਹਾ ਧੋ ਕੇ ਹੋ ਗਏ ਰੈਡੀ ਤੇ ਹੁਣ ਆਪਾਂ ਚੱਲਦੇ ਆਂ। ਲਓ ਜੀ, ਇੱਧਰ ਆਪਣੀ ਰੋਟੀ ਪਾਉਣ ਦੀ ਤਿਆਰੀ ਹੋਈ ਜਾਂਦੀ ਹੈ। ਪਾ ਦਿਓ ਜੀ ਰੋਟੀ, ਨਾਲੇ ਪਾ ਦਿਓ ਖੀਰਾ ਖੂਰਾ। ਸਬਜ਼ੀ ਕਾਹਦੀ ਅੱਜ? ਅੱਜ ਬਣਾਈਆਂ ਬੜੀਆਂ। ਤੇ ਟਾਈਮ ਹੋ ਚੱਲਿਆ ਅੱਠ ਅੱਠ ਵੱਜ ਕੇ ਦਸ ਮਿੰਟ। ਤੇ ਚਲੋ ਫਿਰ ਆਪਾਂ ਚੱਲੀਏ ਡਿਊਟੀ ਤੇ। ਤੇ ਠੀਕ ਆ ਫਿਰ ਮਿੱਤਰੋ, ਚੱਲਦੇ ਹਾਂ ਆਪਾਂ ਸੰਗਰੂਰ। ਤਾਂ ਲਓ ਵੀ ਮਿੱਤਰੋ, ਟਾਈਮ ਹੋ ਗਿਆ ਬਾਰਾਂ ਵੱਜਣ ਵਾਲੇ ਆ ਤੇ ਹੁਣ ਆਪਾਂ ਚੱਲਦੇ ਹਾਂ ਬਾਜ਼ਾਰ, ਆਪਾਂ ਲੈ ਕੇ ਆਉਂਦੇ ਹਾਂ ਦਹੀਂ। ਤਾਂ ਲਓ ਵੀ ਮਿੱਤਰੋ, ਜਾ ਕੇ ਆਪਾਂ ਲੈ ਆਏ ਦਹੀਂ ਤੇ ਹੁਣ ਆਪਾਂ ਰੋਟੀ ਦੀ ਕਰ ਲਈ ਤਿਆਰੀ ਤੇ ਰੋਟੀ ਖਾਣ ਲੱਗੇ ਹਾਂ। ਦੁਪਹਿਰ ਦਾ ਖਾਣਾ, ਟਾਈਮ ਹੋ ਚੁੱਕਿਆ ਇੱਕ ਵੱਜ ਗਿਆ। ਤਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਅੱਜ ਲੰਚ ਦੇ ਵਿੱਚ ਕੀ ਕੀ ਲੈ ਕੇ ਆਏ ਹਾਂ। ਲਓ ਜੀ, ਖੀਰਾ ਹੋ ਗਿਆ, ਰੋਟੀ ਹੋ ਗਈ, ਬੜੀਆਂ ਦੀ ਸਬਜ਼ੀ ਹੋ ਗਈ ਤੇ ਦਹੀਂ ਹੋ ਗਈ। ਤਾਂ ਠੀਕ ਆ ਫਿਰ ਮਿੱਤਰੋ, ਛਕਦੇ ਹਾਂ ਖਾਣਾ।
ਤਾਂ ਲਓ ਵੀ ਮਿੱਤਰੋ, ਸੰਗਰੂਰ ਤੋਂ ਆਪਾਂ ਪਹੁੰਚ ਚੁੱਕੇ ਹਾਂ ਰਾਮਪੁਰੇ। ਰਾਮਪੁਰੇ ਆਏ ਸੀ ਆਪਾਂ ਇੱਧਰਲੀ ਮੰਡੀ ਕੋਈ ਕੰਮ, ਤੇ ਹੁਣ ਆਪਾਂ ਜਾਵਾਂਗੇ ਘਰੇ। ਤੇ ਸੋਚਿਆ ਇੱਕ ਥੋੜ੍ਹਾ ਜਿਹਾ ਵੀਡੀਓ ਇੱਥੇ ਬਣਾ ਲਈਏ ਤੇ ਤੁਹਾਨੂੰ ਇੱਕ ਚੀਜ਼ ਦਿਖਾਈਏ ਪੁਲ ਬਣਦਾ, ਜਿਹੜਾ ਇੱਧਰ ਆਪਣੇ ਤਿੰਨ ਨੰਬਰ ਪੁਲ ਸੀ, ਢਾਹ ਤਾ ਸੀਗਾ, ਚੱਕਤਾ ਸੀ, ਤੇ ਉਹ ਹੁਣ ਬਣ ਰਿਹਾ ਹੈਗਾ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਹ ਦੇਖੋ, ਉਹ ਮੰਦਰ ਆ ਗਿਆ, ਇੱਥੇ ਆ ਪੁਲ ਬਣ ਰਿਹਾ ਦੇਖੋ। ਜਦੋਂ ਇਹ ਪੁਲ ਬਣ ਗਿਆ ਫਿਰ ਇੱਥੋਂ ਰਸਤਾ ਜਾਣ ਆਉਣ ਨੂੰ ਵਧੀਆ ਸੌਖਾ ਹੋ ਜਾਊਗਾ। ਤੇ ਸੂਆ ਸੂਆ ਵੀ ਪੂਰਾ ਪੱਕਾ ਕਰਤਾ ਸਾਰੇ ਦਾ ਸਾਰਾ। ਸੂਆ ਪਹਿਲਾਂ ਕੱਚਾ ਹੁੰਦਾ ਸੀਗਾ, ਉਹਨੂੰ ਇਹਨਾਂ ਨੇ ਪੂਰਾ ਬਜਰੀ ਨਾਲ ਪੱਕਾ ਕਰਤਾ। ਬਜਰੀ ਪਾਤੀ ਸਾਰੇ ਸੂਏ ਦੇ ਵਿੱਚ, ਸਲੈਬਾਂ ਐਂ ਪੂਰੀਆਂ ਉਹ ਕਰਤੀਆਂ ਤੇ ਆਸੇ ਪਾਸੇ ਕੱਢਤੀ ਕੰਧ। ਪਹਿਲਾਂ ਇਹ ਕੀ ਹੁੰਦਾ ਸੀਗਾ, ਕੋਈ ਕੰਧ ਨਹੀਂ ਸੀ ਹੁੰਦੀ, ਪਸ਼ੂ ਬਹੁਤ ਡਿੱਗ ਜਾਂਦੇ ਸੀ ਇਹਦੇ ਵਿੱਚ, ਪਰ ਹੁਣ ਪਸ਼ੂਆਂ ਦਾ ਵਿਚਾਰਿਆਂ ਦਾ ਡਿੱਗਣਾ ਬੰਦ ਹੋ ਜਾਊਗਾ, ਇਹ ਸੁੱਖ ਹੋ ਜਾਊਗਾ। ਤੇ ਮੈਂ ਬਾਹਰ ਜਾਣਾ ਗੱਡੀ ਤੋਂ ਥੋੜ੍ਹਾ ਜਿਹਾ ਪਰਲੀ ਸਾਈਡ ਰੋਡ 'ਤੇ, ਤੇ ਤੁਹਾਨੂੰ ਦਿਖਾਉਣਾ ਫਿਰ ਸੂਆ ਕਿਵੇਂ ਇਹਨਾਂ ਨੇ ਪੱਕਾ ਕਰਤਾ ਆਪਣਾ। ਆਹ ਦੇਖੋ ਮਿੱਤਰੋ, ਸੂਆ ਬਹੁਤ ਜ਼ਿਆਦਾ ਡੂੰਘਾ ਵੀ ਹੋ ਗਿਆ ਤੇ ਪੱਕਾ ਵੀ ਹੋ ਗਿਆ ਪੂਰੇ ਬਜਰੀ ਨਾਲ। ਇੱਥੇ ਪੁਲ ਦਾ ਕੰਮ ਚੱਲ ਰਿਹਾ। ਇਹ ਨੇ ਜੀ ਆਪਣੇ ਮਿੱਤਰ ਪਿਆਰੇ ਮੁਸਕਾਨ ਫਰਨੀਚਰ ਵਾਲੇ, ਮੁਸਕਾਨ ਫਰਨੀਚਰ ਗੈਲਰੀ, ਬਾਈਪਾਸ ਰੋਡ ਸਾਹਮਣੇ ਪੁਲ ਨੰਬਰ ਤਿੰਨ, ਰਾਮਪੁਰਾ ਫੂਲ। ਬਹੁਤ ਨਾਈਸ ਬੰਦੇ ਨੇ। ਜੇ ਕਿਸੇ ਨੇ ਕੋਈ ਵੀ ਫਰਨੀਚਰ ਲੈਣਾ ਤਾਂ ਇੱਥੋਂ ਲਿਜਾ ਸਕਦਾ, ਬਹੁਤ ਹੀ ਵਾਜਬ ਰੇਟ 'ਤੇ ਫਰਨੀਚਰ ਮਿਲਦਾ ਇੱਥੋਂ।
ਤਾਂ ਲਓ ਵੀ ਮਿੱਤਰੋ, ਪਹੁੰਚ ਗਏ ਘਰੇ। ਟਾਈਮ ਹੋ ਗਿਆ ਸੱਤ ਵੱਜ ਕੇ ਦਸ ਮਿੰਟ ਹੋਣ ਵਾਲੇ ਆ। ਤੇ ਫਿਰ ਹੁਣ ਆਪਾਂ ਕਰਦੇ ਆ ਕੱਪੜੇ ਚੇਂਜ, ਉਸ ਤੋਂ ਬਾਅਦ ਚੱਲਦੇ ਆ ਜਿੰਮ। ਤੇ ਤੰਨੂ ਨਹਾਈ ਜਾਂਦਾ ਗਾ, ਇੰਨੇ ਉਹ ਨਹਾ ਲੂਗਾ ਤੇ ਇੰਨੇ ਆਪਾਂ ਡਰੈਸ ਚੇਂਜ ਕਰ ਲਈਏ ਆਪਦੀ, ਤੇ ਫਿਰ ਚੱਲਦੇ ਆ ਜਿੰਮ। ਅੱਜ ਲਾਉਣਾ ਗਾ ਸ਼ੋਲਡਰ ਤੇ ਬਾਈਸੈਪਸ, ਮੋਢੇ ਤੇ ਡੌਲੇ panjabi 'ਚ। ਉਹ ਕਿੱਥੇ ਆ ਲੋਅਰ? ਉਹ ਧੋਤੀ ਕਾਲੀ ਤਾਂ ਮੈਂ ਪਾਉਂਦਾ ਨਹੀਂ, ਬੇਕਾਰ ਆ ਯਾਰ। ਤਾਂ ਲਓ ਵੀ ਮਿੱਤਰੋ, ਡਰੈਸ ਆਪਾਂ ਕਰ ਲਈ ਚੇਂਜ, ਤੇ ਹੁਣ ਬਸ ਤੰਨੂ ਨਹਾਉਂਦਾ ਤੇ ਫਿਰ ਉਸ ਤੋਂ ਬਾਅਦ ਚੱਲਦੇ ਆਂ। ਅੱਜ ਕੀ ਬਣਾਈਏ ਯਾਰ, ਕੀ ਖਾਈਏ? ਰੋਟੀ ਖਾਵਾਂ ਕਿ ਖਾਵਾਂ ਦਲੀਆ? ਲਓ ਜੀ ਮਿੱਤਰੋ, ਆਉਂਦੇ ਹੋਏ ਆਪਾਂ ਲਏ ਆਹ ਪਿਆਜ਼ ਭੂਕਾਂ ਵਾਲੇ, ਇਹਨਾਂ ਦੀ ਚਟਣੀ ਬਹੁਤ ਵਧੀਆ ਬਣਦੀ ਹੈ ਤੇ ਆਪਾਂ ਕੱਲ੍ਹ ਨੂੰ ਚਟਣੀ ਬਣਾਵਾਂਗੇ ਇਹਦੀ। ਕੱਲ੍ਹ ਨੂੰ ਸਬਜ਼ੀ ਨਹੀਂ ਲੈ ਕੇ ਜਾਂਦੇ, ਚਟਣੀ ਲੈ ਕੇ ਜਾਵਾਂਗੇ। ਕਈ ਦਿਨ ਹੋ ਗਏ ਚਟਣੀ ਖਾਣ ਨੂੰ ਜੀ ਕਰੀ ਜਾਂਦਾ, ਤੇ ਚਟਣੀ ਬਣਾਵਾਂਗੇ। ਲਓ ਵੀ ਮਿੱਤਰੋ, ਹਨੀ ਦੀ ਵੀਡੀਓ ਕਾਲ ਆਈ ਹੋਈ ਹੈ, ਦੇਖੋ। ਹਾਂ ਜੀ ਹਨੀ ਜੀ, ਕਿਵੇਂ ਹੋ? ਠੀਕ ਆ। ਦੇਖੋ ਜੀ ਸਾਡਾ ਮੁੰਡਾ ਹਲੀ, ਇਹ ਵਾਲ ਕਰਾਈ ਬੈਠਾ ਲਾਲ। ਲਓ ਜੀ, ਅਸੀਂ ਚੱਲੇ ਜਿੰਮ ਤੇ ਜਿੰਮ ਐ ਚੱਲੇ ਆ ਜਿਵੇਂ ਅਸੀਂ ਜੰਗ ਤੇ ਚੱਲੇ ਹੁੰਦੇ ਆ। ਤੰਨੂ ਕਹਿੰਦਾ ਪੈਰੀ ਹੱਥ ਲਾ ਕੇ ਚੱਲਦੇ ਆ ਮੰਮਾ ਦੇ। ਮੈਂ ਕਿਹਾ ਤੂੰ ਆਪਦੀ ਮੰਮੀ ਦੇ ਪੈਰੀ ਹੱਥ ਲਾ, ਮੈਂ ਆਪਦੀ ਮਾਂ ਦੇ ਪੈਰੀ ਹੱਥ ਲਾਉਣਾ। ਤੇ ਫਿਰ ਅਸੀਂ ਲੈ ਕੇ ਆਸ਼ੀਰਵਾਦ ਹੁਣ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜਿੰਮ 'ਚ ਤੇ ਵਾਰਮ ਅਪ ਹੋਈ ਜਾਂਦੇ ਆ, ਤੰਨੂ ਵੀ ਹੋਈ ਜਾਂਦਾ ਤੇ ਇੱਧਰ ਆਪਣਾ ਮਿੱਤਰ ਇੱਕ ਆਕਾਸ਼, ਹਾਂ, ਇਹ ਵੀ ਲਾਈ ਜਾਂਦੇ ਐਕਸਰਸਾਈਜ਼। ਕੋਈ ਨਹੀਂ, ਇੱਧਰ ਆਪਣਾ ਜਤਨ ਦੇਖੋ, ਪਿੰਡ ਰਾਮਪੁਰੇ ਦਾ ਮੁੰਡਾ ਇਹ, ਪਾਵਰ ਲਿਫਟਰ, ਬਹੁਤ ਹੀ ਵਧੀਆ ਗੇਮ ਕਰਦਾ, ਬਹੁਤ ਵਧੀਆ ਗੇਮ ਆ ਮੁੰਡੇ ਦੀ, ਪਾਵਰ ਲਿਫਟਰ ਮੁੰਡਾ ਇਹ, ਜਤਨ ਇਹਦਾ ਨਾਮ ਹੈ, ਜਤਨ, ਜਤਨ ਰਾਜ। ਤਾਂ ਠੀਕ ਆ ਫਿਰ ਮਿੱਤਰੋ, ਹੁੰਨੇ ਆਪਾਂ ਵਾਰਮ ਅਪ ਤੇ ਲਾਉਨੇ ਐਕਸਰਸਾਈਜ਼।
ਚੰਗਾ ਜੀ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਸਰ exercise ਆਪਣੀ ਕੰਪਲੀਟ ਹੋ ਚੁੱਕੀ ਹੈ। ਚੱਲ ਵੀ ਆਇਆ। ਤਾਂ ਲਓ ਵੀ ਮਿੱਤਰੋ, ਜਿੰਮ ਚੋਂ ਆਪਾਂ ਘਰੇ ਆ ਗਏ, ਮੂੰਹ ਹੱਥ ਧੋਤਾ ਤੇ ਹੁਣ ਥੋੜ੍ਹੀ ਜਿਹੀ ਰੈਸਟ ਕਰਦੇ ਹਾਂ ਤੇ ਫਿਰ ਆਪਾਂ ਰੋਟੀ ਖਾਵਾਂਗੇ। ਤੇ ਫਿਰ ਤਾਂ ਠੀਕ ਆ ਵੀ ਮਿੱਤਰੋ, ਤਾਂ ਹੁਣ ਛਕਣ ਲੱਗੇ ਆ ਪ੍ਰਸ਼ਾਦਾ ਤੇ ਸ਼ੁਕਰ ਹੈ ਮਾਲਕ ਦਾ ਜਿਹੜਾ ਦੋ ਵਕਤ ਦੀ ਰੋਟੀ ਦੇਈ ਜਾਂਦਾ, ਪਰਮਾਤਮਾ ਦਾ ਧੰਨਵਾਦ ਕਰਨਾ ਚਾਹੀਦਾ। ਤੇ ਹੁਣ ਆਪਾਂ ਛਕਦੇ ਹਾਂ ਰੋਟੀ ਤੇ ਮਿਲਦੇ ਹਾਂ ਫਿਰ ਰੋਟੀ। ਤਾਂ ਠੀਕ ਆ ਜੀ ਮਿੱਤਰੋ, ਗੁੱਡ ਨਾਈਟ, ਪੈਣ ਲੱਗੇ ਆ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਦੇਖਣ ਵਾਲੇ ਆਪਣੇ ਸਰੋਤਿਆਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਗੁੱਡ ਨਾਈਟ ਤੇ ਮਿਲਦੇ ਆ ਅਗਲੇ ਕਿਸੇ ਹੋਰ ਵਲੌਗ ਦੇ ਵਿੱਚ।